Samana ਸਦਰ ਪੁਲਿਸ ਵੱਲੋਂ ਕਥਿਤ ਆਰੋਪੀ ਨੂੰ ਇੱਕ ਜਿਹੜਾ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਈ ਹੈ। ਸਮਾਣਾ ਹਸਪੀਟਲ ਦੇ ਵਿੱਚ ਜਿਹੜਾ ਕਥਿਤ ਆਰੋਪੀ ਹੈ, ਉਸ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆਈ ਹੈ, ਉਹਦੇ ਮੈਡੀਕਲ ਜਾਂਚ ਕਰਾਈ ਜਾ ਰਹੀ ਹੈ। ਗੱਲ ਭਾਰੀ ਸੁਰੱਖਿਆ ਬਲ ਦੇ ਵਿੱਚ ਉਸ ਕਥਿਤ ਜਿਹੜਾ ਮੁਲਜ਼ਮ ਹੈ, ਉਹਨੂੰ ਲੈ ਕੇ ਆਈ ਹੈ। ਉਹਨਾਂ ਨਾਲ ਇੱਥੇ ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਉਣ ਮੈਡੀਕਲ ਕਰਾਇਆ ਜਾ ਰਿਹਾ ਹੈ। ਮੈਡੀਕਲ ਦੇ ਬਾਅਦ ਸਾਰਾ ਮਾਮਲਾ ਕੀ ਹੈ, ਪਤਾ ਕਰਦੇ ਹਾਂ ਕਿ ਕਿਸ ਚੀਜ਼ ਦੇ ਵਿੱਚ ਇਹਨੂੰ ਹਿਰਾਸਤ ਇੱਥੇ ਪ੍ਰੋਟੈਕਸ਼ਨ ਵਾਰੰਟ ਤੇ ਲਈ ਹੈ। ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਆਈ ਹੈ ਪੁਲਿਸ ਔਰ ਸਮਾਣਾ ਹਸਪੀਟਲ ਦੇ ਵਿੱਚ ਮੈਡੀਕਲ ਜਾਂਚ ਉਸ ਦੀ ਕਰਾਈ ਜਾਵੇਗੀ। ਪੁਲਿਸ ਦੇ ਆਲਾ ਅਫਸਰ ਇੱਥੇ ਪਹੁੰਚੇ ਹੈ, ਸਮਾਣਾ ਸਦਰ ਔਰ ਸਮਾਣਾ ਸਿਟੀ, ਖਾਸ ਇਹਨਾਂ ਦੇ ਗੱਲਬਾਤ ਪੁੱਛਤਾਛ ਕੀਤੀ ਜਾਣੀ ਹੈ, ਕੀ ਸਾਰਾ ਮਾਮਲਾ ਹੈ। ਪੁਲਿਸ ਅਧਿਕਾਰੀ ਸਦਰ ਸਮਾਣਾ ਅਵਤਾਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਗਈ, ਨਮਾਦਾ ਮੇਲੇ ਦੇ ਗੁੱਗਾ ਮਾੜੀ ਦਾ ਮੇਲਾ ਸੀ, ਮੇਲੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋਇਆ ਸੀ। ਉਸ ਮਾਮਲੇ ਦੇ ਵਿੱਚ ਪੁਲਿਸ ਪ੍ਰੋਟੈਕਸ਼ਨ ਵਾਰੰਟ ਤੇ ਕਥਿਤ ਆਰੋਪੀ ਨੂੰ ਲੈ ਕੇ ਆਈ ਹੈ। ਉਸ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਗਿਆ, ਮੈਡੀਕਲ ਜਾਂਚ ਕਰਾਈ ਗਈ ਹੈ। 30 ਮਾਰਚ ਤੱਕ ਦਾ ਉਸ ਦਾ ਪੁਲਿਸ ਰਿਮਾਂਡ ਅਦਾਲਤ ਵੱਲ ਦਿੱਤਾ ਗਿਆ ਹੈ ਔਰ ਅਜੇ ਪੁਲਿਸ ਗਹਿਰਾਈ ਨਾਲ ਜਾਂਚ ਕਰੇਗੀ ਵੀ ਇਸ ਦੇ ਵਿੱਚ ਹੋਰ ਕੌਣ ਇਨਵੋਲਵ ਹੈ।
118 ਨੰਬਰ ਨਮਾਦਾ ਮੇਲੇ ਦੇ ਵਿੱਚ ਇੱਕ ਮਰਡਰ ਹੋਇਆ ਸੀ। ਹਾਂ, ਉਹਦੇ ਸੰਬੰਧ ਦੇ ਵਿੱਚ ਸਾਨੂੰ ਜਿਹੜਾ ਮਦਈ ਹੈਗਾ ਗਵਾਹ ਮੌਕਾ, ਉਹਨੇ ਆਪਣਾ ਤਰਤੀਮਾ ਬਿਆਨ ਲਿਖਾਇਆ ਸੀਗਾ ਤੇ ਉਹਨੇ ਕੁਝ ਗੱਲਾਂ ਸ਼ੇਅਰ ਕੀਤੀਆਂ ਸੀ। ਹਾਲੇ ਅਸੀਂ ਇਸ ਗੱਲ ਬਾਰੇ, ਹਾਲੇ ਸਾਡੀ ਤਫਤੀਸ਼ ਆ ਜਿਹੜੀ ਹੈਗੀ ਚੱਲ ਰਹੀ ਆ, ਅਸੀਂ ਹਾਲੇ ਉਹ ਨਹੀਂ ਸ਼ੇਅਰ ਨਹੀਂ ਕਰ ਸਕਦੇ ਤੁਹਾਡੇ ਨਾਲ।
ਅੱਜ ਮੈਡੀਕਲ ਜਾਂਚ ਕਰਾਈ ਹੈ?
ਅੱਜ ਮੈਡੀਕਲ ਜਾਂਚ ਕਰਾਈ ਆ।
ਕੋਰਟ ਪੇਸ਼ ਕਰਤਾ?
ਪ੍ਰੋਟੈਕਸ਼ਨ ਵਾਰੰਟ ਤੇ ਲੈ ਕੇ ਅਸੀਂ ਕੋਰਟ ਤੋਂ ਲੈ ਕੇ ਆਏ ਆ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈ?
ਸਾਡੇ ਕੋਲ 30 ਤੱਕ ਪੁਲਿਸ ਰਿਮਾਂਡ ਤੇ ਆ। ਹਲੇ ਅਸੀਂ ਬਾਕੀ ਗੱਲਾਂ ਹਲੇ ਸਾਡੀਆਂ ਤਫਤੀਸ਼ ਦੀਆਂ ਨੇਗੀਆਂ, ਅਸੀਂ ਹਲੇ ਤੁਹਾਡੇ ਕੋਲ
ਠੀਕ ਹੈ, thank you sir. Purushottam Kaushik, Samana News.